ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਦੋਸਤੋ, ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਅਤੇ ਇਹ ਵੀਡੀਓ ਪਿੰਡ ਜੀਵਨ ਸਿੰਘ ਵਾਲੇ ਦੀ ਹੈ, ਜੋ ਕਿ ਰੋਡ ਦੇ ਉੱਪਰ ਗੰਦਾ ਨਾਲਾ ਬਣਿਆ ਹੋਇਆ, ਉਸ ਦੇ ਵਿੱਚ ਨਾ ਅਚਾਨਕ ਬੱਸ ਭਰੀ ਹੋਈ ਸਵਾਰੀਆਂ ਦੀ ਡਿੱਗ ਪਈ ਹੈ ਅਤੇ ਦੱਸਿਆ ਜਾ ਰਿਹਾ ਕਿ ਅੱਗੇ ਤੋਂ ਟਰੱਕ ਆ ਗਿਆ ਸੀ ਅਤੇ ਜਿਸ ਕਰਕੇ ਡਰਾਈਵਰ ਤੋਂ ਬੱਸ ਕੰਟਰੋਲ ਨਹੀਂ ਹੋਈ, ਜਿਸ ਕਰਕੇ ਗੰਦੇ ਨਾਲੇ ਦੇ ਵਿੱਚ ਬੱਸ ਭਰੀ ਸਵਾਰੀਆਂ ਦੀ ਡਿੱਗ ਪਈ ਹੈ ਅਤੇ ਕਈ ਸਵਾਰੀਆਂ ਨੂੰ ਤਾਂ ਕੱਢ ਲਿਆ ਗਿਆ ਅਤੇ ਪਿੰਡ ਵਾਲਿਆਂ ਦੇ ਵੱਲੋਂ ਮੌਕੇ ਤੇ ਮਸ਼ੀਨਾਂ ਬੁਲਾ ਕੇ ਸਾਰੀਆਂ ਜਿੰਨੀਆਂ ਵੀ ਸਵਾਰੀਆਂ ਸੀ ਬੱਸ ਦੇ ਵਿੱਚ, ਉਹਨਾਂ ਨੂੰ ਕੱਢ ਲਿਆ ਗਿਆ ਅਤੇ ਅੱਗੇ ਤੁਸੀਂ ਪੂਰੀ ਵੀਡੀਓ ਦੇਖੋ।
ਆਹ ਦੇਖ ਲੈ ਵੀਰੇ, ਇੱਕ ਬੰਦਾ ਤਾਂ ਕੱਢ ਲਿਆ, ਫੇਰ ਰੱਬਾ ਜਿਉਂਦਾ ਹੀ ਹੋਵੇ ਵਿਚਾਰਾ ਓਏ। ਊਂ ਤਾਂ ਬਈ ਖਿੱਚੀਦਾ ਨਹੀਂ ਬੰਦੇ ਤੋਂ। ਆਹ ਦੇ ਜਵਾਕ ਵੀ ਵਾਹ ਮਰ ਗਏ ਯਾਰ, ਬਾਹਲੇ ਨੁਕਸਾਨ ਹੋ ਗਿਆ ਅੱਜ ਤਾਂ।
ਅਜੇ ਤਾਂ ਪਤਾ ਨਹੀਂ ਕਾਇ ਨਿਕਲਣਗੇ।
ਆਹ ਦੇਖ ਲਓ ਬਈ।
ਬਾਕੀ ਦੋਸਤੋ, ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜਰੂਰ ਕਰਿਓ ਜੀ।